ਗੁਰੂ ਸਾਹਿਬ ਦੇ ਵਿੱਚ ਹੋ ਰਿਹਾ ਸ਼ਿਵ ਮਹਾਯੱਗ ਤੇ ਮਹਾਯੱਗ ਤੇ ਜਿੱਥੇ ਖੂਨਦਾਨ ਕਰਕੇ ਇੱਕ ਸੌ ਅੱਠ ਯੂਨਿਟ ਖੂਨਦਾਨ ਕੀਤੇ ਗਏ, ਉੱਥੇ ਇੱਕ ਸੌ ਅੱਠ ਹਵਨ ਕੁੰਡ ਬਣਾਏ ਗਏ। ਦੂਸਰੇ ਪਾਸੇ ਲੋਕਾਂ ਦੇ ਸਵਾਸਥ ਨੂੰ ਸਹੀ ਰੱਖਣ ਦੇ, ਲੋਕਾਂ ਦੇ ਚੈੱਕਅਪ ਦੇ ਲਈ ਇੱਕ ਫ੍ਰੀ ਚੈੱਕਅਪ ਕੈਂਪ ਵੀ ਲਗਾਇਆ ਗਿਆ ਆਸਥਾ ਹਸਪੀਟਲ ਵੱਲੋਂ। ਉਹ ਸਟਾਲ ਤੇ ਖੜੇ ਹੈਗੇ ਜਿੱਥੇ ਪੂਰੀ ਡਾਕਟਰਾਂ ਦੀ ਟੀਮ ਬੈਠੀ ਹੈਗੀ ਆ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਚੈੱਕਅਪ ਵੀ ਕੀਤਾ ਜਾ ਰਿਹਾ। ਆਸਥਾ ਹਸਪੀਟਲ ਦੇ ਓਨਰ ਸਾਡੇ ਨਾਲ ਹੈਗੇ ਆ ਦਾਨਿਸ਼ ਕਟੋਰੀ। ਦਾਨਿਸ਼ ਜੀ, ਅ, ਅੱਜ ਜਿਹੜਾ ਇੱਕ ਮਹਾਨ ਕੰਮ ਕੀਤਾ ਹੈਗਾ ਨਵਾਂ ਸਾਲ ਸ਼ਿਵ ਦੇ ਨਾਲ, ਤੇ ਨਾਲ ਹੀ ਤੁਹਾਡਾ ਫ੍ਰੀ ਚੈੱਕਅਪ ਕੈਂਪ।
ਅਸੀਂ ਰੂਟੀਨ 'ਚ ਕੈਂਪ ਲਗਾਉਂਦੇ ਰਹਿੰਦੇ ਹਾਂ, ਬਟ ਅੱਜ ਜੋ ਗੁਰੂ ਸਾਹਿਬ ਵੱਲੋਂ ਜੋ ਇਹ ਉਪਰਾਲਾ ਕੀਤਾ ਗਿਆ ਇਸ ਮਹਾਯੱਗ ਦਾ, ਤੇ ਸਾਨੂੰ ਲੱਗਾ ਕਿ ਸਾਡਾ ਛੋਟਾ ਜਿਹਾ ਇੱਕ ਯੋਗਦਾਨ ਲੋਕਾਂ ਨੂੰ ਕੁਝ ਫਾਇਦਾ ਦੇ ਸਕੇ ਤੇ ਬਹੁਤ ਵਧੀਆ ਰਹੇਗਾ। ਅੱਜ ਅਸੀਂ ਫ੍ਰੀ ਚੈੱਕਅਪ ਕੈਂਪ, ਸਾਡੇ ਜਿਹੜੇ ਗਾਇਨੋਕੋਲੋਜਿਸਟ ਮੈਡਮ ਨੇ ਡਾਕਟਰ ਅਨੁਪਮ ਪਟੇਲ, ਡਾਕਟਰ ਦੀਪਕ ਵਾਟਸ ਜਨਰਲ ਸਰਜਨ, ਉਹਨਾਂ ਵੱਲੋਂ ਇੱਕ free checkup camp, free medicines ਤੇ ਨਾਲ ਫ੍ਰੀ ਕੁਝ O T P T test ਜਿਹੜੇ ਨੇ, ਸ਼ੂਗਰ ਦੇ ਟੈਸਟ ਨੇ, ਉਹ ਫ੍ਰੀ ਕਰ ਰਹੇ ਹਾਂ ਜੀ।
ਟੈਸਟ ਵੀ ਫ੍ਰੀ ਕੀਤੇ, ਦਵਾਈਆਂ ਵੀ ਫ੍ਰੀ ਦਿੱਤੀਆਂ ਜਾ ਰਹੀਆਂ?
ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਜੀ, ਬਿਲਕੁਲ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ।
ਅ, ਕਿੰਨੇ ਲੋਕ ਹੁਣ ਤੱਕ ਇਸ ਕੈਂਪ ਦਾ ਲਾਹਾ ਲੈ ਚੁੱਕੇ ਆ?
ਹੁਣ ਤੱਕ ਸੱਠ ਤੋਂ ਸੱਤਰ ਲੋਕ ਲੈ ਚੁੱਕੇ ਆ ਜੀ। ਤੁਹਾਡੇ ਸਾਹਮਣੇ ਰਸ਼ ਲੱਗਾ ਹੋਇਆ ਹੈ, ਲੋਕ ਫਾਇਦਾ ਲੈ ਰਹੇ ਆ ਕੈਂਪ ਦਾ ਜੀ।
ਅ, ਡਾਕਟਰ ਸਾਹਿਬ, ਅੱਜ ਕਿਵੇਂ ਨਵਾਂ ਸਾਲ ਸ਼ਿਵ ਦੇ ਨਾਲ ਸ਼ਿਵ ਮਹਿਮਾ ਗਾਈ ਜਾ ਰਹੀ ਹੈ, ਗੁਰੂ ਸਾਹਿਬ ਦੀ ਰੇਲਵੇ ਪਾਰਕ ਸ਼ਿਵ ਨਗਰੀ 'ਚ ਹੋ ਗਈ ਹਨਾ, ਐ ਲੱਗਦਾ ਸ਼ਿਵ ਨਗਰੀ 'ਚ ਫਿਰਦੇ ਹੈ।
ਨਗਰੀ ਹੋ ਗਿਆ ਜੀ, ਬਿਲਕੁਲ ਸ਼ਿਵ ਨਗਰੀ ਬਣੀ ਪਈ ਹੈ ਜੀ। ਤੁਸੀਂ ਦੇਖੋ ਸਾਰੇ ਪਾਸੇ ਜੈ ਸ਼ਿਵ ਜੈ ਸ਼ਿਵ ਹੋਈ ਪਈ ਹੈ ਜੀ, ਬਿਲਕੁਲ।
ਅ, ਬਿਲਕੁਲ ਜੀ, ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ, ਲੋਕ ਫ੍ਰੀ ਦਵਾਈਆਂ ਵੀ ਲੈ ਰਹੇ ਆ, ਫ੍ਰੀ ਚੈੱਕਅਪ ਵੀ ਹੋ ਰਿਹਾ। ਡਾਕਟਰਾਂ ਦੀ ਟੀਮ ਜਿਹੜੀ ਇੱਥੇ ਪਹੁੰਚੀ ਹੋਈ ਹੈ, ਡਾਕਟਰ ਅਨੁਪਮ ਪਟੇਲ ਜੀ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਮੈਮ ਸਤਿ ਸ਼੍ਰੀ ਅਕਾਲ, ਅ, ਕਿੰਨੇ ਲੋਕਾਂ ਨੂੰ ਹੁਣ ਤੱਕ ਚੈੱਕ ਕਰ ਚੁੱਕੇ?
ਪੰਜਾਹ तो हो गए, चौंतीस ਪੰਜਾਹ होने वाले हैं। पहले हमने एंट्री भी नहीं की थी तो पैंतीस के अराउंड हो गए हैं।
तो क्या कि, क्या बीमारी निकल के आ रही है लोगों को? आप फ्री दवाई भी दे रहे हो, चेकअप भी कर रहे हो और आज नया साल है, नए साल में आस्था की ओर से क्या मैसेज है?
देखो, ये तो मौसम के हिसाब से मरीज ज़्यादातर खांसी, जुकाम, बुखार के हैं। कुछ मरीजों को खारिश की दिक्कत और कुछ को पैर घुटनों का दर्द भी है। हमारी तरफ से यही है कि हम अपना कंट्रीब्यूशन इस महायज्ञ में हमारी तरफ से ये रहेगा और लोगों को कहेंगे कि हमें फिर दोबारा आके सेवा का मौका देते।
ਇਸ ਮਹਾਜੱਗ ਦੇ ਵਿੱਚ ਇੱਕ ਜੱਗ ਤੁਸੀਂ ਵੀ ਕਰ ਰਹੇ ਹੋ, ਲੋਕਾਂ ਨੂੰ ਫ੍ਰੀ ਦਵਾਈਆਂ ਦੇ ਕੇ, ਫ੍ਰੀ ਟੈਸਟ ਕਰਕੇ, ਜਦ ਕਿ ਇੱਕ ਹਸਪੀਟਲ ਜਾਂਦੇ ਹੈਗੇ ਉੱਥੇ ਫੀਸ ਵੀ ਲੱਗਦੀ ਹੈ, ਦਵਾਈਆਂ ਵੀ ਮੁੱਲ ਮਿਲਦੀਆਂ ਹੈਗੀਆਂ। ਕੀ ਸੁਨੇਹਾ ਹੈਗਾ ਆਵਾਮ ਨੂੰ, ਗੁਰੂ ਹਰਸਹਾਏ ਦੇ ਲੋਕਾਂ ਨੂੰ, ਪੂਰੇ ਪੰਜਾਬੀਆਂ ਨੂੰ ਵੀ ਨਵਾਂ ਸਾਲ ਜਿੱਦਾਂ ਸ਼ਿਵ ਦੇ ਨਾਲ ਮਨਾਇਆ ਜਾ ਰਿਹਾ ਹੈ, ਆਸਥਾ ਵਾਲੇ ਕੀ ਕਹਿਣਾ ਚਾਹੁੰਦੇ?
बस हम लोगों को नए साल की बहुत बहुत मुबारक देना चाहते हैं। इस महायज्ञ में ये हमारा कंट्रीब्यूशन है, हम अपनी तरफ से जो कर सकते हैं लोगों की दवाइयाँ दे रहे हैं, उनकी ये सुन रहे हैं प्रॉब्लम्स, उनको मेडिसिन दे रहे हैं और और अगली ओपीडी जब वो आएंगे, ये पर्चा लेकर आए तो उन्हें अगली ओपीडी भी फ्री, मतलब हम उन्हें अटेंड करेंगे।
ਕੁਝ ਫ੍ਰੀ।
ਬਿਲਕੁਲ ਜੀ, ਸਭ ਕੁਝ ਫ੍ਰੀ ਫ੍ਰੀ ਦੇ ਰਹੇ ਆ ਆਸਥਾ ਹਸਪੀਟਲ ਬਾਰੇ। ਗੁਰੂ ਹਰਸਹਾਏ ਰੇਲਵੇ ਪਾਰਕ 'ਚ ਲੱਗਿਆ ਹੋਇਆ ਕੈਂਪ, ਇਸ ਕੈਂਪ ਦਾ ਲਾਹਾ ਤੁਸੀਂ ਲੈ ਸਕਦੇ ਹੋ ਤੇ ਫ੍ਰੀ ਦਵਾਈਆਂ ਤੇ ਫ੍ਰੀ ਚੈੱਕਅਪ, ਕਿਉਂਕਿ ਐਕਸਪਰਟ ਡਾਕਟਰਾਂ ਦੀ ਟੀਮ ਹੈ, ਸਰਜਨ ਡਾਕਟਰ ਵੀ ਬੈਠੇ ਹੋਏ ਆ, ਗਾਇਨੀ ਡਾਕਟਰ, ਡਾਕਟਰ ਅਨੁਪਮ ਪਟੇਲ ਹੋਰੀ ਜਿਹੜੇ ਚੈੱਕਅਪ ਕਰ ਰਹੇ ਆ, ਪੂਰੀ ਟੀਮ ਉਹਨਾਂ ਦੀ ਹੈ ਦਾਨਿਸ਼ ਕੱਕੜ ਹੋਰਾਂ ਦੇ। ਤੇ ਆਸਥਾ ਹਸਪੀਟਲ ਦਾ ਅੱਜ ਦਾ ਇਹ ਉਪਰਾਲਾ ਕਿਵੇਂ ਲੱਗਿਆ, ਆਪਣੀ ਰਾਏ ਜਿਹੜੀ ਹੈ ਕਮੈਂਟ ਸੈਕਸ਼ਨ 'ਚ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ ਤੁਹਾਡਾ ਹੀ ਚੈਨਲ GURUHARSAHAI LIVE।